ਲਾਡੀ, ਲਾਡੀ ਨੂੰ ਆਓ ਜੀ।
ਨਮਸਤੇ।
ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਅਮਰਜੀਤ ਹੈ ਜੀ।
ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਸਰ ਤੁਹਾਡੇ ਸਾਹਮਣੇ ਹੀ ਹੈ, ਇਹ ਨਜਾਇਜ਼ ਕਰ ਰਹੇ ਆ।
ਅੱਛਾ।
ਕਿਆ ਨਜਾਇਜ਼ ਕਰ ਰਿਹਾ ਇਹ?
ਇਹ ਸ਼ੋਰੂਮ, ਇਹ ਜਿਹੜਾ ਤਿੰਨ ਗੱਠੇ ਦੀ ਗੋਹਰ ਹੈ।
ਠੀਕ ਹੈ।
ਤੇ ਇਹ ਮਾਸਟਰ ਪਲਾਨ 'ਚ ਵੀ ਹੈ ਤੇ ਆਪਣਾ ਸਰਕਾਰੀ ਸਾਰੇ ਉਹਨਾਂ 'ਚ ਲੱਠਿਆਂ 'ਚ ਆਉਂਦੀ ਹੈ। ਪਰ ਇਹਨਾਂ ਨੇ ਕਮੇਟੀ ਵਾਲਿਆਂ ਦੇ ਨਾਲ ਰਲ ਕੇ ਇੱਥੇ ਕਿਆ ਕਰਿਆ, ਤਿੰਨ ਗੱਠੇ ਦੀ ਛੱਡ ਕੇ, ਜਦੋਂ ਕਿ 113 ਨੰਬਰ ਮਤਾ ਪਾਸ ਹੋਇਆ, ਜਿਸ 'ਚ 66 ਫੁੱਟ ਦੀ ਕਰੀ ਹੋਈ ਹੈ ਰੋਡ। ਅਸੀਂ ਦਰਖਾਸਤਾਂ ਈਡੀ ਸਾਹਿਬ ਮੈਡਮ ਨੂੰ ਦਿੱਤੀ ਹੈ, ਡਾਇਰੈਕਟਰ ਸਾਹਿਬ ਨੂੰ ਦਿੱਤੀ ਹੈ, ਸਭ ਨੂੰ ਦਰਖਾਸਤਾਂ।
113 ਕਿਹੜੇ ਸੰਨ ਚ ਹੋਇਆ ਸੀਗਾ ਮਤਾ ਇਹ? 113 ਨੰਬਰ?
2013 ਚ ਪਾਸ ਹੋਇਆ ਹੋਇਆ।
2013।
ਮਤੇ 'ਚ ਕੀ ਲਿਖਿਆ ਗਿਆ?
ਮਤੇ 'ਚ ਸਰ ਇਹ ਆਪਣਾ ਨਾਭਾ ਸਾਹਿਬ ਹੋ ਗਿਆ, ਭਵਾਤ ਹੋ ਗਿਆ, ਹੁੱਡਾ ਸਾਹਿਬ ਹੋ ਗਿਆ, ਇਸ 'ਚ ਲਿਖਿਆ ਹੋਇਆ ਵੀ ਜਿੰਨੀ ਵੀ ਸਰਕਾਰੀ ਗੋਰਾਂ ਹੈ, ਇਹ ਗੋਰਾਂ 66 ਫੁੱਟ ਦੀਆਂ ਹੋਣਗੀਆਂ। ਮਤੇ ਦੇ ਵਿੱਚ ਸਾਫ਼ ਲਿਖਿਆ ਹੋਇਆ। ਤੇ ਇਹ ਦੇਖ ਲਓ ਤੁਹਾਡੇ ਸਾਹਮਣੇ ਹੈ ਜੀ, ਤਿੰਨ ਗੱਠੇ ਦੀ ਰਹਿ ਗਈ। ਤਿੰਨ ਗੱਠੇ ਦੇ ਕੀ, ਇਹ ਤਾਂ 15-16 ਫੁੱਟ ਦੀ ਸੀ, ਉਹ ਉਸ ਤੋਂ ਵੀ 2.5-3 ਫੁੱਟ ਦੱਬ ਗਈ।
ਬਣਾ ਕੌਣ ਰਿਹਾ ਹੈ ਇਹ, ਕੰਸਟਰਕਸ਼ਨ ਕੌਣ ਕਰ ਰਿਹਾ ਹੈ?
ਇਹ ਇਹਨਾਂ ਦਾ ਸਾਨੂੰ ਪ੍ਰੋਪਰ ਦਾ ਪਤਾ ਨਹੀਂ, ਤੇ ਇਹਨਾਂ ਦੇ ਸਿਕਿਉਰਿਟੀ ਗਾਰਡ ਤੋਂ ਪਤਾ ਲੱਗਿਆ ਸੀ ਕਿ ਅਨੰਤਾ ਹੋਮਸ, ਅਨੰਤਾ ਐਸਪਾਇਰ ਨਾਮ ਤੋਂ ਕੁਝ ਪ੍ਰੋਜੈਕਟ ਪਾਸ ਹੋ ਰਿਹਾ।
ਇਹਦੇ ਬਣਨ ਨਾਲ ਤੁਹਾਨੂੰ ਕੀ ਪ੍ਰੋਬਲਮ ਆ ਰਹੀ, ਕੀ ਮੁਸ਼ਕਲ ਆਊਗੀ ਤੁਹਾਨੂੰ?
ਸਰ, ਪ੍ਰੋਬਲਮ ਤੁਹਾਡੇ ਸਾਹਮਣੇ ਹੈ ਜੀ ਸਾਡੀ, ਜਿਸ ਤਰ੍ਹਾਂ ਹੁਣ ਪਿੱਛੇ ਖੇਤੀ ਹੈ, ਜ਼ਮੀਨ ਹੈ, ਕਣਕ, ਜੀਰੀ, ਕੁਝ ਵੀ ਕਟਾਈ ਵਾਸਤੇ ਮਸ਼ੀਨ ਜਾ ਰਹੀ ਹੈ ਜਾਂ ਸਾਡੀ ਟਰੈਕਟਰ ਟਰੈਲੀ, ਉਹ ਤਾਂ ਜਾਏਗੀ ਨਹੀਂ ਕੋਈ। ਕੰਬਾਈਨ ਨਹੀਂ ਜਾਏਗੀ, ਕਿਆ ਕਰੇਗੇ? ਕੱਲ੍ਹ ਨੂੰ ਚਲੋ ਬਾਈ ਚਾਂਸ, ਚਲੋ ਇਹਨਾਂ ਨੇ ਧੱਕਾ ਕਰਕੇ ਬਣਾ ਲਿਆ, ਕੱਲ੍ਹ ਨੂੰ ਬਾਈ ਚਾਂਸ ਇਹਨਾਂ ਦੇ ਫਲੈਟ ਹੈ, 14 ਮੰਜ਼ਲੀ ਫਲੈਟ ਬਣਾ ਰਹੇ ਆ, ਉਸ 'ਚ ਬੰਦਿਆਂ ਨੇ ਰਹਿਣਾ ਹੈ, ਕੁਝ ਮਿਸ ਹੈਪਨਿੰਗ ਹੋ ਗਈ, ਇੱਥੇ ਅੱਗ ਲੱਗ ਗਈ, ਐਂਬੂਲੈਂਸ ਕਿਸ ਤਰ੍ਹਾਂ ਜਾਏਗੀ ਅੰਦਰ, ਮੈਨੂੰ ਇਹ ਤਾਂ ਦੱਸੋ ਜੀ।
ਇਹ ਪਿੱਛੇ ਜਿਹੜਾ ਪ੍ਰੋਜੈਕਟ ਬਣ ਰਿਹਾ, ਉਹਨੂੰ ਵੀ ਇਹ ਰਸਤਾ ਲੱਗੇਗਾ?
ਹੁਣ ਤਾਂ ਇਹੀ ਸ਼ੋਅ ਕਰਿਆ ਹੋਇਆ ਇਹਨਾਂ ਨੇ ਜੀ।
ਅੱਛਾ, ਇਹ ਰਸਤਾ।
ਬਾਕੀ ਇਹ ਦੇਖੋ ਤੁਹਾਡੇ ਸਾਹਮਣੇ ਜੀ, ਰੋਡ ਦੇ ਉੱਪਰ ਸ਼ੋਰੂਮ ਪਾ ਰਹੇ ਆ, ਇਸ ਤੇ ਪਾਰਕਿੰਗ ਕਿੱਥੇ ਆ?
ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਬਿਲਡਰ ਨਾਲ?
ਬਿਲਡਰ ਦੇ ਨਾਲ ਤਾਂ ਨਹੀਂ ਸਾਡੀ ਮੀਟਿੰਗ ਹੋਈ, ਪਰ ਸਾਡਾ ਇਹ ਹੈ ਵੀ ਅਸੀਂ ਈਡੀ ਸਾਹਿਬ ਨੂੰ ਤੇ ਇਸ ਬਾਰੇ ਉਹ ਕਹਿੰਦੇ ਵੀ ਅਸੀਂ ਤਾਂ ਜੋ ਇਹਨਾਂ ਦੇ ਮਾਲਕ ਹੈ, ਆਪਣਾ ਉਹਨਾਂ ਦਾ ਨਾਮ ਹੈ ਬੰਟੀ ਖੰਨਾ ਹੈ, ਉਹਨਾਂ ਦੇ ਨਾਲ ਕਹਿੰਦੇ ਤੁਸੀਂ ਉਹਨਾਂ ਦੇ ਨਾਲ ਗੱਲ ਕਰੋ, ਅਸੀਂ ਤਾਂ ਉਹਨਾਂ ਤੋਂ ਖਰੀਦੀ ਹੈ ਜ਼ਮੀਨ, ਉਹ ਸਾਨੂੰ ਕਲੀਅਰ ਕਰਕੇ ਦੇਣਗੇ ਸਾਰਾ ਕੁਝ।
ਬਿਲਡਰ ਕਿਆ ਕਹਿੰਦਾ ਇਸ ਬਾਰੇ?
ਜਦ ਸ਼ੁਰੂ ਹੋਇਆ ਸੀ ਪ੍ਰੋਜੈਕਟ ਇਹ,
ਅਸੀਂ ਆਏ ਸੀ, ਇੱਥੇ ਸਾਈਡ ਤੇ ਆਏ ਸੀ। ਇਹਨਾਂ ਨੂੰ ਰਿਕੁਐਸਟ ਵੀ ਕਰੀ ਸੀ ਵੀ ਸਾਡੀ ਪਿੱਛੇ ਖੇਤੀਬਾੜੀ ਦੀ ਜ਼ਮੀਨ ਹੈ, ਵੀ ਸਾਨੂੰ ਬੜੀ ਦਿੱਕਤ ਹੋਏਗੀ, ਵੀ ਤੁਸੀਂ ਇਸ ਤਰ੍ਹਾਂ ਕਰੋ, ਸਾਨੂੰ ਇੱਥੇ ਰਸਤਾ ਛੱਡ ਦਿਓ, ਇਸ ਦੇ ਬਜਾਏ ਸਾਡੇ ਤੋਂ ਪਿੱਛੇ ਜਗ੍ਹਾ ਲੈ ਲਓ ਤੁਸੀਂ, ਜੇ ਤੁਹਾਨੂੰ ਨੁਕਸਾਨ ਹੋ ਰਿਹਾ। ਇਹਨਾਂ ਨੇ ਕੋਈ ਹੱਥ ਬਾਹਰ ਨਹੀਂ ਬੱਲਿਆ। ਸਮਕਾ ਸਾਨੂੰ ਡਾਇਰੈਕਟਰ ਸਾਹਿਬ ਨੇ ਕਿਹਾ ਵੀ ਤੁਸੀਂ ਉਹਨਾਂ ਦੇ ਨਾਲ ਬੈਠ ਕੇ ਆਪਣਾ ਕੰਪਰੋਮਾਈਜ਼ ਕਰੋ, ਉਹਨਾਂ ਨੂੰ ਕਹੋ ਵੀ ਸਾਡੇ ਨਾਲ ਰਲ ਕੇ ਤੁਸੀਂ ਜ਼ਮੀਨ ਲੈ ਲਓ।
ਕਿਹੜੇ ਡਾਇਰੈਕਟਰ?
ਪੁਨੀਤ ਗੋਇਲ ਜੀ।
ਅੱਛਾ, ਉਹਨਾਂ ਕੋਲ ਗਏ ਸੀ ਤੁਸੀਂ?
ਅਸੀਂ ਗਏ ਸੀ।
ਕੰਪਰੋਮਾਈਜ਼ ਕਿੱਦਾਂ ਦਾ?
ਹਾਂਜੀ?
ਕੰਪਰੋਮਾਈਜ਼ ਕਿੱਦਾਂ ਦਾ ਕਰਨ ਕੀ?
ਕੰਪਰੋਮਾਈਜ਼ ਦਾ ਇਹ ਕਹਿ ਰਹੇ ਸੀ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਜਿਹੜੀ ਇਹ ਤੁਹਾਡੀ ਜ਼ਮੀਨ ਹੈ, ਜ਼ਮੀਨ ਦੇ ਵਿੱਚ ਹਿੱਸਾ ਹਿੱਸਾ ਕਰਾ ਕੇ ਉਹ ਫਲੈਟ ਬਣਾ ਲਾਂਗੇ, ਤੁਹਾਡੀ ਜ਼ਮੀਨ ਹੋ ਜਾਏਗੀ, ਤੁਹਾਨੂੰ ਮੁੱਲ ਮਿਲ ਜਾਏਗਾ। ਮੈਂ ਕਿਹਾ ਜੀ ਅਸੀਂ ਵੇਚਣ ਹੀ ਨਹੀਂ ਚਾਹੁੰਦੇ।
ਰਸਤਾ ਕਿੰਨਾ ਕੁ ਲੱਗਦਾ ਕਿ ਤੁਹਾਨੂੰ ਘੇਰਿਆ ਹੋਇਆ?
ਇਹ ਸਾਨੂੰ ਵੈਸੇ ਤਿੰਨ ਗੱਠੇ ਦਾ ਸਰਕਾਰੀ ਰਸਤਾ ਸੀ, ਪਰ ਇਹ ਤਿੰਨ ਗੱਠੇ ਤੋਂ ਵੀ ਘੱਟ ਹੀ ਰਹਿ ਗਿਆ।
ਚੌਧਰੀ ਸਾਹਿਬ, ਕੀ ਅੱਜ ਮਸਲਾ ਲੈ ਕੇ ਆਏ ਅੱਜ ਇੱਥੇ?
ਇਹ ਪਟਿਆਲਾ ਰੋਡ ਹੈ ਜੀ, ਮੇਨ ਪਟਿਆਲਾ ਰੋਡ ਹੈ। ਇੱਥੋਂ ਇਹ 66 60 ਫੁੱਟ ਦੀ ਰੋਡ ਮਤੇ ਮੁਤਾਬਕ, ਤਿੰਨ ਪਿੰਡਾਂ ਦਾ ਮਤਾ ਸੀਗਾ, ਭੁੱਡਾ ਦਾ, ਦਿਆਲਪੁਰਾ ਦਾ ਤੇ ਨਾਭੇ ਦਾ, ਵੀ ਇਹ 60 ਫੁੱਟ ਦੀ ਜਿਹੜੀ ਰੋਡ ਹੈ, ਇਸ ਰੋਡ ਦੇ ਉੱਪਰ ਇਹਨਾਂ ਨੇ ਸ਼ੋਰੂਮ ਬਣਾ ਲਿਆ। ਇਹ ਰੋਡ ਜਿਹੜੀ ਹੈ, ਗੋਰ ਦੇ ਵਿੱਚ ਵੈਸੇ 3 ਫੁੱਟ ਦਾ ਸੀਗਾ, 16.5 ਫੁੱਟ ਦਾ ਰਸਤਾ ਸੀਗਾ, ਜਿਹੜਾ ਆਪਾਂ ਗੋਰ ਕਹਿੰਦੇ ਆ। ਤੇ ਇਹ ਮਤੇ ਮੁਤਾਬਕ ਜਿਹੜੀ ਹੈ 60 ਫੁੱਟ ਦੀ ਰੋਡ ਹੋ ਗਈ। ਕਹਿੰਦਾ ਵੀ ਵਿੱਚੋਂ ਸੈਂਟਰ ਚੋਂ 30 ਫੁੱਟ ਇਹਨਾਂ ਨੂੰ ਜਿਹੜੇ ਛੱਡਣੀ ਚਾਹੀਦੀ ਸੀ, ਉਸ ਤੋਂ ਬਾਅਦ ਬਣਾਉਣਾ ਸੀ। ਇਹਨਾਂ ਨੇ ਉਸ 30 ਫੁੱਟ ਦੇ ਉੱਤੇ ਜਿਹੜਾ ਇਹ ਸ਼ੋਰੂਮ ਬਣਾ ਲਿਆ। ਇਹ ਸ਼ੋਰੂਮ ਪਾਸ ਵੀ ਨਹੀਂ ਹੋ ਸਕਦਾ ਜਿਸ ਤਰੀਕੇ ਨਾਲ ਇਹ ਬਣ ਰਿਹਾ ਹੈ। ਦੇਖੋ, ਚਾਰ ਮੰਜ਼ਿਲਾ ਬਣਾਤਾ, ਹਲੇ ਉੱਪਰ ਹੋਰ ਬਣਾਈ ਜਾਂਦੇ ਨੇ ਜੀ, ਜਿੰਨਾ ਮਰਜ਼ੀ ਬਣਾਈ ਜਾਂਦੇ ਨੇ, ਇਹਨਾਂ ਕੋਈ ਰੋਕਣ ਵਾਲੀ। ਹੁਣ ਇੱਧਰਲੇ ਬੰਨੇ ਗਲੀ ਵਾਲੇ ਪਾਸੇ ਵੀ ਇਹਨਾਂ ਨੇ ਕੱਢਣਾ ਸ਼ੁਰੂ ਕਰਤਾ ਜੀ। ਸਾਡੇ ਇਹਨਾਂ ਨਾਲ, ਇਹਨਾਂ ਕੋਲੇ ਮੰਗ ਸੀ ਵੀ ਤੁਹਾਡੇ ਕੋਲ ਇੰਨਾ ਰਸਤਾ ਹੈਗਾ ਹੈ, ਤੁਸੀਂ ਇੱਧਰ ਰਸਤਾ ਕਰ ਲੈਂਦੇ, ਉੱਧਰ ਸ਼ੋਰੂਮ ਬਣਾ ਲੈਂਦੇ, ਤੁਹਾਨੂੰ ਇਹ ਰਸਤਾ ਵੀ ਕੰਮ ਆ ਜਾਂਦਾ। ਲੇਕਿਨ ਇਹਨਾਂ ਨੇ ਇਹ ਰਸਤਾ ਦੱਬ ਕੇ ਜਿਹੜੀ ਮਤਲਬ ਮਾਸਟਰ ਪਲਾਨ ਨੂੰ ਖਤਮ ਕੀਤਾ ਹੈ। ਔਰ ਇੰਨੇ ਟਾਈਮ ਤੋਂ ਅਸੀਂ ਦਰਖਾਸਤਾਂ ਦੇ ਰਹੇ ਹਾਂ, ਔਰ ਜੇ ਇੱਥੋਂ ਦੇ ਲੋਕਾਂ ਨੇ, ਨਾਭੇ ਦੇ ਪਿੰਡ ਦੇ ਲੋਕਾਂ ਨੇ ਵੀ ਦਰਖਾਸਤਾਂ ਦਿੱਤੀਆਂ ਨੇ, ਏਡੀਸੀ ਨੂੰ ਦਿੱਤੀਆਂ ਨੇ, ਸੈਕਟਰੀ ਨੂੰ ਦਿੱਤੀਆਂ ਨੇ, ਆਪਣਾ ਡਾਇਰੈਕਟਰ ਨੂੰ ਦਿੱਤੀਆਂ ਲੋਕਲ ਬਾਡੀ ਨੂੰ, ਕਿਸੇ ਨੇ ਕੋਈ ਸੁਣਵਾਈ ਨਹੀਂ ਇਹਨਾਂ ਦੀ ਕੀਤੀ। ਅਸੀਂ ਪਹਿਲਾਂ ਵੀ, ਅੱਜ ਤੋਂ ਇੱਕ ਮਹੀਨਾ ਪਹਿਲਾਂ ਵੀ ਬੇਨਤੀ ਲਾਈ ਸੀ, ਲੇਕਿਨ ਇਹ ਜਿਵੇਂ ਜਿਵੇਂ ਅਸੀਂ ਰਿਕੁਐਸਟ ਕਰਦੇ ਹਾਂ, ਐਮਸੀ ਜਿਹੜੇ ਜ਼ੀਰਕਪੁਰ ਦੇ ਅਫਸਰ ਨੇ, ਉਹ ਇਹਨਾਂ ਨੂੰ ਹੋਰ ਸ਼ਹਿ ਦੇ ਜਾਂਦੇ ਕਿ ਹੋਰ ਜਲਦੀ ਜਲਦੀ ਬਣਾ ਲਓ।
ਜਿੱਦਾਂ ਜੀ ਉਹਨਾਂ ਨੇ ਹੁਣ ਕਿਹਾ ਵੀ ਪੁਨੀਤ ਗੋਇਲ ਜਿਹੜੇ ਡਾਇਰੈਕਟਰ ਆ, ਉਹਨਾਂ ਕੋਲ ਵੀ ਗਏ ਸੀਗੇ ਤੇ ਉਹਨਾਂ ਨੇ ਵੀ ਕਿਹਾ ਵੀ ਸਮਝੌਤਾ ਕਰ ਲਓ। ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ? ਇਹ ਦਬਾਅ ਬਣਾ ਰਹੇ ਆ?
ਇਹ ਸਾਰੇ ਡੰਮੀ ਨੇ ਜੀ। ਇਹ ਜਿਹੜੇ ਜੇ ਡਾਇਰੈਕਟਰ ਲਾ ਲਓ ਜਾਂ ਜਨਰਲ ਜਿਹੜਾ ਸੈਕਟਰੀ ਹੈ ਲੋਕਲ ਬਾਡੀ, ਸਭ ਤੋਂ ਵੱਡਾ ਅਫਸਰ ਹੈ, ਇਹ ਡੰਮੀ ਨੇ। ਇਹ ਤਾਂ ਬਿਲਡਰਾਂ ਦੇ ਹੀ ਘਰ ਭਰ ਰਹੇ ਨੇ।
ਫਿਰ ਬੰਦਾ ਕਿੱਥੇ ਜਾਵੇ?
ਅਸੀਂ ਦੇਖੋ ਹਰ ਗੱਲ ਵਾਸਤੇ ਕੋਰਟ ਨਹੀਂ ਜਾ ਸਕਦੇ। ਅਸੀਂ ਜਨਤਾ ਨੂੰ ਜਾਗਰੂਕ ਕਰਦੇ ਹਾਂ ਵੀ ਜਨਤਾ ਖੜੀ ਹੋਵੇ, ਆਪਦੇ ਹੱਕਾਂ ਲਈ ਇੱਥੇ ਲੜੇ, ਕਿਉਂਕਿ ਅਫਸਰ ਸਾਰੇ ਇਸ ਤਰੀਕੇ ਦੇ ਹੋ ਗਏ ਨੇ ਲੋਕਲ ਬਾਡੀ ਦੇ ਜਿਹੜੇ ਛੋਟੇ।
ਜੈਕ ਦਾ ਕੀ ਹੁਣ ਇਸ ਮਾਮਲੇ ਤੇ ਜੈਕ ਦਾ ਕੀ ਸਟੈਪ?
ਅਸੀਂ ਹੁਣੇ ਏਡੀਸੀ ਮੈਮ ਨੂੰ ਫੋਨ ਵੀ ਮਿਲਾਇਆ ਸੀ, ਉਹਨਾਂ ਨੇ ਫੋਨ ਨਹੀਂ ਚੱਕਿਆ, ਸ਼ਾਇਦ ਕਿਤੇ ਬਿਜ਼ੀ ਹੋਣਗੇ, ਨਹੀਂ ਤਾਂ ਉਹਨਾਂ ਨੂੰ ਅਸੀਂ ਲਾਈਵ ਇੱਥੇ ਦਿਖਾਣਾ ਚਾਹੁੰਦੇ ਸੀ ਵੀ ਇਹ ਕੁਝ ਚੱਲ ਰਿਹਾ ਹੈ। ਜੇਕਰ ਕੋਈ ਅਫਸਰ ਨਹੀਂ ਕਰੇਗਾ ਤਾਂ ਅਸੀਂ ਅਫਸਰਾਂ ਦੇ ਖਿਲਾਫ ਵੀ ਰੱਜ ਕੇ ਕਾਰਵਾਈਆਂ ਕਰਾਂਗੇ। ਸਾਨੂੰ ਕਿਸੇ ਦੀ ਕੋਈ ਪਰਵਾਹ ਨਹੀਂ, ਚਾਹੇ ਉਹ ਆਈਏਐਸ ਅਫਸਰ ਨੇ। ਜੇ ਉਹ ਕਾਰਵਾਈ ਨਹੀਂ ਕਰਦੇ ਤਾਂ ਅਸੀਂ ਉਹਨਾਂ ਦਾ ਕੋਸ਼ਿਸ਼ ਕਰਾਂਗੇ, ਜੈਕ ਵਾਲੇ ਘੇਰਾਵ ਕਰਾਂਗੇ ਅਸੀਂ ਔਰ ਉਹਨਾਂ ਨੂੰ ਦਫ਼ਤਰਾਂ ਚੋਂ ਨਿਕਲਣਾ ਬੰਦ ਕਰਾ ਦਿਆਂਗੇ। ਕਿੱਡੇ ਮਰਜ਼ੀ ਵੱਡੇ ਅਗਰ ਆਈਏਐਸ ਅਫਸਰ ਨੇ ਜਿਹੜੇ ਇਹ ਇਸ ਤਰੀਕੇ ਦੀ ਗੰਦਗੀ ਵੀ ਸਾਫ਼ ਨਹੀਂ ਕਰ ਸਕਦੇ।
ਤੁਹਾਨੂੰ ਕੀ ਲੱਗਦਾ, ਆਈਏਐਸ ਅਫਸਰ ਵੀ ਰਲੇ ਹੋਏ ਇੱਥੇ?
ਇਹ ਦੇਖੋ, ਜਿਹੜੇ ਇਸ ਟਾਈਮ ਅੱਜ ਦੀ ਡੇਟ ਦੇ ਵਿੱਚ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਐਸਡੀਐਮ ਮੈਡਮ ਹੈ ਜਾਂ ਜਿਹੜੇ ਏਡੀਸੀ ਨੇ, ਡੀਸੀ ਤੱਕ ਬਹੁਤ ਵਧੀਆ ਨੇ ਔਰ ਲੋਕਲ ਬੋਡੀ ਜਿਹੜੇ ਉੱਪਰ ਅਫਸਰ ਨੇ ਉਹ ਬਹੁਤ ਮਾੜੇ ਨੇ, ਜਿਹੜੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਔਰ ਬਲਕਿ ਇਹਨਾਂ ਨੂੰ ਇਹ ਕਹਿ ਰਹੇ ਆ ਕਿ ਬਿਲਡਰ ਨਾਲ ਕੰਪਰੋਮਾਈਜ਼ ਕਰ ਲਓ।
ਚੌਧਰੀ ਸਾਹਿਬ, ਜਿੱਦਾਂ ਕਿ ਇਹ ਸ਼ੋਰੂਮ ਬਣ ਕੇ ਤਿਆਰ ਹੋ ਗਿਆ ਹੋਇਆ, ਕੀ ਇਹ ਟੁੱਟ ਸਕਦਾ ਹੈ? ਪਹਿਲਾਂ ਵੀ ਕਈ ਸ਼ੋਰੂਮ ਇਹੋ ਜਿਹੇ ਮਾਮਲਾ ਉੱਠਦਾ ਹੈ, ਖਬਰਾਂ ਲੱਗਦੀਆਂ ਨੇ, ਗੱਲਬਾਤ ਹੁੰਦੀਆਂ, ਫਿਰ ਉਹ ਮਾਮਲਾ ਉੱਥੇ ਦਾ ਧਰੇ ਦਾ ਧਰਾ ਰਹਿ ਜਾਂਦਾ ਹੈ।
ਇਹ ਸ਼ਹਿ ਦਿੱਤੀ ਹੈ ਜੀ, ਕਮੇਟੀ ਵਾਲੇ ਸ਼ਹਿ ਦਿੰਦੇ ਇਹਨਾਂ ਨੂੰ ਵੀ ਬਣਾਉਣਾ ਸ਼ੁਰੂ ਕਰ ਦਿਓ, ਬਣ ਜਾਏਗਾ ਤਾਂ ਟੁੱਟੇਗਾ ਨਹੀਂ। ਇਹ ਇੱਕ ਮਿਸਾਲ ਕਾਇਮ ਹੋਵੇਗੀ। ਤੁਹਾਨੂੰ ਦੋ ਤਿੰਨ ਥਾਵਾਂ ਤੇ ਐਸੀਆਂ ਨੇ, ਅਸੀਂ ਤੁੜਵਾਵਾਂਗੇ, ਲੇਕਿਨ ਇਹ ਗੰਦੀਆਂ ਸਰਕਾਰਾਂ ਸੀਗੀਆਂ ਔਰ ਗੰਦੇ ਇੱਥੋਂ ਦੇ ਐਮਐਲਏ, ਜਿਨ੍ਹਾਂ ਲੋਕਾਂ ਨੇ ਅੱਜ ਤੱਕ ਕੋਈ ਆਵਾਜ਼ ਨਹੀਂ ਚੱਕੀ। ਜੇ ਇਹਦੀ ਆਵਾਜ਼ ਚੱਕੀ ਜਾਂਦੀ ਤਾਂ ਇਹ ਸ਼ਾਇਦ ਸ਼ਹਿਰ ਬਹੁਤ ਵਧੀਆ ਬਣ ਜਾਂਦਾ। ਲਾਹੌਰ ਵਰਗਾ ਸ਼ਹਿਰ ਸੀ, ਇੰਨੀਆਂ ਮਾਸਟਰ ਪਲਾਨ 'ਚ 66 ਫੁੱਟ, 84 ਫੁੱਟ ਦੀਆਂ ਰੋਡਾਂ ਸੀ, ਲੇਕਿਨ ਇਹ ਸਾਰੀਆਂ ਖਤਮ ਕਰਤੀਆਂ ਪੋਲੀਟੀਸ਼ੀਅਨਸ ਨੇ।
ਲੇਕਿਨ ਅਸੀਂ ਆਪਦੀ ਜਿਹੜੀ ਜੈਕ ਹੈ, ਉਹ ਅਸੀਂ ਆਪਦਾ ਸੰਘਰਸ਼ ਜਾਰੀ ਰੱਖਾਂਗੇ। ਜੇ ਅਫਸਰ ਨੇ, ਉਹ ਜਿਹੜਾ ਇਮਾਨਦਾਰ ਅਫਸਰ ਹੈ, ਉਹ ਕਰੂਗਾ, ਠੀਕ ਹੈ, ਨਹੀਂ ਤਾਂ ਸਾਡਾ ਸੰਘਰਸ਼ ਜਾਰੀ ਰਹੂਗਾ। ਸੜਕਾਂ ਚੌੜੀਆਂ ਕਰਾਉਣ ਲਈ ਜਿਹੜੇ ਵੀ ਸੜਕਾਂ ਦੇ ਕਬਜ਼ੇ ਹੋ ਰਹੇ ਆ, ਉਹਨਾਂ ਨੂੰ ਹਟਾਉਣ ਲਈ ਰੈਜ਼ੀਡੈਂਟ ਦੇ ਨਾਲ ਅਸੀਂ ਖੜੇ ਮਿਲਾਂਗੇ।